ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸ਼੍ਰੀ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਦਿਵਸ ਦੇ ਸੰਬੰਧ ਵਿੱਚ ਅੱਜ ਕੋਟਕਪੂਰਾ ਚ ਲੇਖਰਾਜ ਐਂਡ ਸੰਸ ਵਾਲੀਆ ਬੇਕਰਜ਼ ਵੱਲੋਂ ਪੀਜ਼ਾ, ਸੈਂਡਵਿਚ, ਬਰਗਰ ਅਤੇ ਸਲਾਦ ਆਦਿ ਦਾ ਲੰਗਰ ਲਗਾਇਆ ਗਿਆ। ਇਸ ਦੌਰਾਨ ਪ੍ਰਭੂ ਰਾਮ ਜੀ ਦੇ ਜੈਕਾਰੇ ਲਗਾਏ ਗਏ ਅਤੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਰਾਮ ਮੰਦਰ ਦੇ ਉਦਘਾਟਨ ਦੀਆਂ ਵਧਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਬਿੱਟੂ ਨਰੂਲਾ ਜੀ ਵੱਲੋਂ ਲੰਗਰ ਵਰਤਾਉਣ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅੱਜ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ। ਉਹਨਾਂ ਕਿਹਾ ਕਿ ਸਾਰੇ ਰਲ ਮਿਲ ਕੇ ਹਰ ਘਰ ਦੀਵਾਲੀ ਮਨਾਈ ਜਾਵੇ। ਕੋਟਕਪੂਰਾ ਤੋਂ ਹਰਜੀਤ ਬਰਾੜ, ਬਿਊਰੋ ਚੀਫ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਬਹੁਤ ਇੱਕ ਇਤਿਹਾਸਕ ਪ੍ਰੋਗਰਾਮ ਹੈ। ਸਾਡੇ ਸ਼੍ਰੀ ਰਾਮ ਪ੍ਰਭੂ ਅੱਜ ਅਯੋਧਿਆ ਦੇ ਵਿੱਚ ਬੁਲਵਾ ਰਹੇ ਹੈ। ਬਹੁਤ ਦੇਰ ਦੀ ਉਡੀਕ ਸੀਗੀ, ਬਹੁਤ ਦੇਰ ਦੀ ਕਾਮਨਾ ਸੀ, ਬੜੇ ਦੇਰ ਦੀ ਮਤਲਬ ਅੰਸ਼ਾ ਸੀ ਲੈ ਵੀ ਪ੍ਰਭੂ ਰਾਮ ਕਬ ਆਏਂਗੇ। ਪ੍ਰਭੂ ਰਾਮ ਸਾਡੇ ਮਤਲਬ ਅੱਜ ਅਯੋਧਿਆ ਦੇ ਵਿੱਚ ਮਤਲਬ ਜਿਵੇਂ ਕਹਿੰਦੇ ਬਿਰਾਜਮਾਨ ਹੋ ਰਹੇ ਹੈ। ਸਾਡੇ ਕੁਝ ਪ੍ਰਬੰਧਕ, ਕੋਈ ਸਾਡੀਆਂ ਸੰਸਥਾਵਾਂ, ਕੋਈ ਸਾਡੀਆਂ ਸਰਕਾਰਾਂ, ਖੁਸ਼ੀ ਬਹੁਤ ਜ਼ਿਆਦਾ ਹੈ ਲੈ ਵੀ ਉੱਥੇ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਆਪਦੇ ਮਤਲਬ ਸ਼ਹਿਰ ਦੇ ਵਿੱਚ, ਆਪਦੇ ਕਸਬੇ ਦੇ ਵਿੱਚ, ਆਪਦੇ ਗਲੀ ਵਿੱਚ, ਆਪਦੇ ਮਹੱਲੇ ਦੇ ਵਿੱਚ ਇਹ ਜਿਹੜਾ ਮਤਲਬ ਇੱਕ ਜਿਹੜਾ ਆਉਣ ਦੀ ਜਿਹੜੀ ਖੁਸ਼ੀ ਦੇ ਵਿੱਚ, ਪ੍ਰ- ਪ੍ਰਭੂ ਰਾਮ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਦਿਨ ਹੈ, ਮਤਲਬ ਇਤਿਹਾਸਕ ਦਿਨ ਹੈ। ਇਹਨੂੰ ਬੜੀ ਮਤਲਬ ਜਿਵੇਂ ਕਹਿੰਦੇ ਇੱਕ ਸੁੱਖ ਸ਼ਾਂਤੀ ਨਾਲ ਮਤਲਬ ਜਿਵੇਂ ਕਹਿੰਦੇ ਆਪਦੀ ਆਪਦੀ ਜਗ੍ਹਾ ਬੰਦਾ ਮਨਾਵੇ। ਅਸੀਂ ਜਿਹੜਾ ਅੱਜ ਮਤਲਬ ਕੋਟਕਪੂਰਾ ਦੇ ਵਿੱਚ ਫੌਜੀ ਰੋਡ ਦੇ ਵਿੱਚ ਇੱਕ ਸਾਡੇ ਬੋਰਨ ਬ੍ਰੈਡ ਮਤਲਬ ਵਾਲੀਆ ਜੀ, ਮਿਸਟਰ ਵਾਲੀਆ ਜੀ ਹੈ, ਉਹਨਾਂ ਨੂੰ ਜਿਵੇਂ ਕਹਿੰਦੇ ਉਹਨਾਂ ਨਾਲ ਸਾਡੀ ਖੁਸ਼ੀ ਸਾਂਝੀ ਹੋ ਰਹੀ ਹੈ। ਉਹ ਇੱਕ ਕੋਟਕਪੂਰੇ ਇੱਕ ਨਵੇਲਾ ਕੰਮ ਕਰ ਰਹੇ ਆ ਜੀ। ਆਪਾਂ ਲੰਗਰ ਸੁਣੇ ਹੋਣਗੇ ਬਥੇਰੇ, ਮਤਲਬ ਬੜੇ ਕਿਸਮ ਦੇ ਲੰਗਰ ਸੁਣੇ ਹੋਣਗੇ। ਪਹਿਲੀ ਦਫਾ ਕੋਟਕਪੂਰਾ ਦੇ ਵਿੱਚ ਮਤਲਬ ਪੀਜੇ ਦਾ, ਬਰਗਰ ਦਾ, ਪੈਟੀ ਦਾ, ਪੇਸਟਰੀ ਦਾ, ਠੰਡੇ ਦਾ, ਕੌਫੀ ਦਾ, ਇਹ ਵਾਲੀਆ ਮਤਲਬ ਵਾਲੀਆ ਬ੍ਰਦਰ ਹੈ, ਵਾਲੀਆ ਸੰਸ ਵਗੈਰਾ ਮਤਲਬ ਜਿਵੇਂ ਕਹਿੰਦੇ ਸਪੋਂਸਰ ਕਰ ਰਹੇ ਆ। ਇਹ ਇੱਕ ਬੜਾ ਨਵਲ ਨਵੇਕਲਾ ਦਿਨ ਹੈ, ਇਤਿਹਾਸਕ ਦਿਨ ਬਣ ਜਾਊਗਾ ਉਹਨਾਂ ਦੀ ਯਾਦ ਦੇ ਵਿੱਚ। ਅਸੀਂ ਇਹਨਾਂ ਨੂੰ ਵੀ ਮਤਲਬ ਸ਼ੁਭ ਕਾਮਨਾ ਦਿੰਦੇ, ਇਹਨਾਂ ਨੂੰ ਵਧਾਈ ਦਿੰਦੇ ਆ। ਜਿੱਦਾਂ ਜਿੱਦਾਂ ਮਤਲਬ ਪ੍ਰਮਾਤਮਾ ਨੇ ਅੱਜ ਕਿਰਪਾ ਕੀਤੀ, ਸ਼੍ਰੀ ਰਾਮ ਨੇ ਕਿਰਪਾ ਕੀਤੀ ਹੈ, ਇਹਨਾਂ ਦੇ ਪਰਿਵਾਰ ਦੇ ਉੱਤੇ ਵੀ ਮਤਲਬ ਕਿਰਪਾ ਬਣੀ ਰਵੇ, ਸਾਡੇ ਸ਼ਹਿਰ ਦੇ ਵੀ ਕਿਰਪਾ ਬਣੀ ਰਵੇ, ਸਾਡੇ ਫੌਜੀ ਰੋਡ ਦੇ ਵੀ ਕਿਰਪਾ ਬਣੀ ਰਵੇ, ਇਹਨਾਂ ਦੇ ਸਾਥੀਆਂ ਦੇ, ਇਹਨਾਂ ਦੇ ਭਰਾਵਾਂ ਦੇ, ਇਹਨਾਂ ਦੇ ਭਾਈਚਾਰਾ ਦੇ, ਸਾਡੇ ਜਿਹੜੇ ਜਿੰਨੇ ਵੀ ਅਸੀਂ ਮਤਲਬ ਅੱਜ ਇਕੱਠੇ ਹੋਏ ਆ, ਇਹਨਾਂ ਦੇ ਹੱਥ ਦੇ ਮਤਲਬ ਜਿਵੇਂ ਕਹਿੰਦੇ ਪ੍ਰਭੂ ਦੀ ਰਾਮ ਕਿਰਪਾ ਬਣੇ। ਇੰਨੀ ਗੱਲ ਕਹਿੰਦਾ ਬੇਟਾ ਨਰੂਲਾ, ਪ੍ਰਚਾਰ ਸਕੱਤਰ ਆਮ ਪਾਰਟੀ, ਸਾਰਿਆਂ ਨੂੰ ਧੰਨਵਾਦ ਕਰਦਾ ਜੀ, ਮਿਹਰਬਾਨੀ ਜੀ। ਇਹ ਇੱਕ ਨਾ ਨਵੀਂ ਨਵੀਂ ਇਨਫੋਰਮੇਸ਼ਨ ਮੈਨੂੰ ਹੁਣੇ ਮਤਲਬ ਮਿਲੀ ਹੈ। ਇੱਕ ਮਤਲਬ ਆਗਰੇ ਦੇ ਵਿੱਚ ਇੱਕ ਪ੍ਰੋਡਕਟ ਲੱਗਿਆ ਟਮਾਟੋ ਕੈਚਅਪ ਦਾ, ਉਹਦਾ ਨਾਮ ਹੈਗਾ ਟਰੱਕ ਮਿਸਟਰ ਟਰੁਕ, ਮਿਸਟਰ ਟਰੁਕ ਉਹਨਾਂ ਦਾ ਨਾਮ ਹੈਗਾ। ਉਹ ਜਦੋਂ ਇਹ ਮਤਲਬ ਗੱਲ ਸੁਣੀ ਹੈ, ਇਹਨਾਂ ਨਾਲ ਸੰਪਰਕ ਹੋਇਆ, ਉਹ ਜਿਹੜੀ ਆਪਦੀ ਕੈਚਅਪ ਹੈ ਅੱਜ ਮਤਲਬ ਜਿਹੜੀ ਮਤਲਬ ਫ੍ਰੀ ਦੇ ਵਿੱਚ ਮਤਲਬ ਜਿਵੇਂ ਕਹਿੰਦੇ ਸਰਵ ਕਰ ਰਹੇ ਆ। ਜਿੰਨਾ ਵੀ ਲੰਗਰ ਦੇ ਵਿੱਚ ਖਰਚਾ ਆਊਗਾ ਮਿਸਟਰ ਟਰੁਕ ਦਾ, ਉਹ ਹੈਂਡਲ ਕਰਨਗੇ ਜੀ। ਇਸ ਕਰਕੇ ਇਹਨਾਂ ਦੀ ਜਿਹੜੀ ਮਤਲਬ ਜਿਹੜੀ ਮਤਲਬ ਅੱਜ ਹਾਜ਼ਰ ਕੀਤੀ ਉਹਨਾਂ ਨੇ ਆਪਣੇ ਇਸ ਮੌਸਮ ਮੌਕੇ ਤੇ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਲੈ ਵੀ ਉਹਨਾਂ ਨੇ ਵੀ ਆਪਦਾ ਇੱਕ ਮਤਲਬ ਸ਼ੇਅਰ ਕੀਤਾ, ਇੱਕ ਸਾਂਝ ਕੀਤੀ ਹੈ। ਸਾਂਝ ਪਾਉਣ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਜੀ।
ਬਹੁਤ ਹੀ ਅਰਸੇ ਦੇ ਉਮੰਗਾਂ ਤੇ ਉਮੀਦਾਂ ਦੇ ਸਿਰੇ ਚੜ੍ਹਦੇ ਹੋਏ ਸ਼੍ਰੀ ਭਗਵਾਨ ਸ਼੍ਰੀ ਰਾਮ ਪੰਜ ਸੌ ਸਾਲਾਂ ਬਾਅਦ ਆਪਦੇ ਸਥਾਨ ਤੇ ਵਿਰਾਜਮਾਨ ਦੁਬਾਰਾ ਹੋ ਰਹੇ ਹੈ। ਅਸੀਂ ਦਿਲੋਂ ਖੁਸ਼ੀ ਦੇ ਨਾਲ ਭਗਵਾਨ ਸ਼੍ਰੀ ਰਾਮ ਜੀ ਦੀ ਸੇਵਾ ਦੇ ਵਿੱਚ ਆ ਪ੍ਰਸ਼ਾਦ ਜਨਤਾ ਦੀ ਸੇਵਾ ਲਈ ਲਗਾ ਰਹੇ ਹਾਂ, ਜਿਹਦੇ ਵਿੱਚ ਟਰੁਕ ਕੰਪਨੀ ਸੌਸ ਤੇ ਬੌਨ ਫੂਡਸ, ਵਾਲੀਆ ਬੇਕਰ ਦਾ ਲੇਖਰਾਜ ਸੰਸ ਆਪਦੇ ਵੱਲੋਂ ਵੱਧ ਤੋਂ ਵੱਧ ਸੇਵਾ ਕਰਨ ਦੇ ਵਿੱਚ ਜੋ ਤੇ ਮੈਕਸੀਮੋ ਦੇ ਵੱਲੋਂ ਵੱਧ ਤੋਂ ਵੱਧ ਵੱਧ ਤੋਂ ਵੱਧ ਸੇਵਾ ਕਰਨ ਦਾ ਭਗਵਾਨ ਸ਼੍ਰੀ ਰਾਮ ਦੀ ਕਿਰਪਾ ਦੇ ਨਾਲ ਸਾਨੂੰ ਯੋਗਦਾਨ ਮਿਲੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਦਾ ਦਿਨ ਬਹੁਤ ਖੁਸ਼ੀ ਵਾਲਾ ਹੈ, ਕਿਉਂਕਿ ਪੰਜ ਸੌ ਸਾਲ ਬਾਅਦ ਭਗਵਾਨ ਸ਼੍ਰੀ ਰਾਮ ਆਪਦੀ ਉਸ ਅਯੋਧਿਆ ਨਗਰੀ ਦੇ ਵਿੱਚ ਪਧਾਰੇ ਹਨ। ਸਾਨੂੰ ਤੇ ਸਾਰੇ ਇਸ ਫੌਜੀ ਰੋਡ ਵਾਲਿਆਂ ਨੂੰ, ਸ਼੍ਰੀ ਲੇਖਰਾਜ ਐਂਡ ਸੰਸ ਵਾਲੀਆ ਬ੍ਰਦਰ ਜਿਹੜੇ ਹੈਗੇ, ਇਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੋਈ ਹੈ, ਇਹ ਸਾਰੇ ਬਾਜ਼ਾਰ ਨੂੰ ਖੁਸ਼ੀ ਹੋਈ ਹੈ। ਔਰ ਇਹਨਾਂ ਨੇ ਆਪਦੇ ਵੱਲੋਂ ਆਪਦਾ ਲੰਗਰ ਲਾਇਆ ਗਿਆ ਹੈ, ਜਿਹੜਾ ਕਿ ਬੋਨ ਬ੍ਰੈਡ ਵਾਲਿਆਂ ਨੇ ਵੀ ਸਾਥ ਦਿੱਤਾ ਹੈ ਔਰ ਕੈ- ਕੈਚਅਪ ਜਿਹੜੀ ਟਰੁੱਕ ਕੈਚਅਪ ਵਾਲੇ ਵੀ ਸਾਡੇ ਨਾਲ ਹਨ। ਇਹਨਾਂ ਵੱਲੋਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਭਗਵਾਨ ਸ਼੍ਰੀ ਰਾਮ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਹਿੰਦੁਸਤਾਨੀਆਂ ਦੇ ਉੱਤੇ ਕਿਰਪਾ ਰੱਖਣ, ਕਿਸੇ ਵੀ ਕਿਸਮ ਦੀ ਕਿਸੇ ਤੇ ਕੋਈ ਆਂਚ ਨਾ ਆਵੇ, ਸਭ ਦੇ ਦੁੱਖ ਕੱਟੇ ਜਾਣ। ਜੈ ਸ਼੍ਰੀ ਰਾਮ।
ਮੈਂ ਇਹਨਾਂ ਮੈਂ ਇੱਕ ਤਾਂ ਇੱਕ ਆਪਣੇ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਲੰਗਰ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਪਾਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਇੱਕ ਆਪਣੇ ਲੇਖਰਾਜ ਸੰਜ ਵਾਲੀਆ, ਇਹਨਾਂ ਨੇ ਬਹੁਤ ਤਰ੍ਹਾਂ ਦਾ, ਮੈਂ ਤਾਂ ਪਹਿਲੀ ਵਾਰ ਕੋਟਕਪੂਰਾ ਵਿੱਚ ਬੌਨ ਬ੍ਰੈਡ ਵਾਲਿਆਂ ਨੇ ਲੰਗਰ ਲਾ ਕੇ ਸਨੈਕਸ, ਬ੍ਰੈਡ, ਕੌਫੀ, ਚਾਹ ਦਾ ਤੇ ਠੰਡੇ ਦਾ ਪੀਜ਼ੇ ਦਾ ਲੰਗਰ, ਤੇ ਪਹਿਲੀ ਵਾਰ ਕੋਟਕਪੂਰਾ ਦੇ ਵਿੱਚ ਜੈ ਸ਼੍ਰੀ ਰਾਮ ਦੀ ਅ, ਕਿਰਪਾ ਦੇ ਨਾਲ ਅਯੋਧਿਆ ਦੇ ਵਿੱਚ ਜੈ ਸ਼੍ਰੀ ਰਾਮ ਪ੍ਰਭੂ ਜੀ ਨੇ ਆਦੇ ਮੰਦਿਰ ਦੇ ਵਿੱਚ ਪ੍ਰਵੇਸ਼ ਕੀਤਾ। ਮੈਂ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਨਹੀਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਓ ਬਜਰੰਗਬਲੀ ਮਹਾਰਾਜ ਕੀ ਜੈ, ਸੀਤਾ ਮਾਤਾ ਕੀ ਜੈ, ਸੀਤਾ ਮਾਤਾ ਕੀ ਜੈ, ਜੈ ਬਜਰੰਗਬਲੀ।